ਪਹਿਲੀ ਬਾਲ। ਹਾਂ, ਦੂਜੀ ਬਾਲ, ਰਾਣਾ ਸਟ੍ਰਾਈਕ ਤੇ ਹੀ, ਕੈਚ, ਰਾਣਾ ਆਊਟ।
ਆਹ ਕਿਹੜੀ ਟੋਕ ਹੁੰਦੀ ਹੈ ਭੈਣ ਚ, ਮਾੜਾ ਇੱਧਰ ਘੁੱਕ ਜਾ। ਕਾਕੇ ਆ ਲਾ ਦੇ ਮੂੰਹ ਚੋਂ ਬਾਈ, ਇੰਨਾ ਕਾਲਾ ਨਹੀਂ ਹੁੰਦਾ।
ਗਰੁੱਪ ਚ ਹੁਣ ਕਰਦੀ ਤੇਰੀਆਂ।
ਗਰੁੱਪ ਚ ਵੀ
ਜਿਹੜੇ ਪਿੰਡ ਵਾਲੇ ਨੇ ਉਹ ਦੇਖਣਗੇ, ਗਰੁੱਪ ਚ ਸੈਂਡ ਕਰਤੀ।
ਵਾਈਡ ਬਾਲ।
ਬਾਈ ਬਣ ਕੇ ਉਹ ਬਾਈ ਪੱਗ ਹੈਗੀ ਕਿਉਂ ਐਕਸਟਰਾ ਪਰਨਾ ਛੋਟਾ ਹੈਗਾ ਯਾਰ ਪਰਨਾ।
ਕਿੱਥੋਂ ਵਾਲਿਆਂ ਨਾਲ ਮੈਚ ਆ? ਬੁਰਜ ਕੱਲਾ।
ਹੋਰ ਗਾਲਾਂ ਕੱਢੋ।
6 ਰਨ।
ਉਹ ਪੰਜਾਂ ਕੋ ਖੇਡ ਤੂੰ ਮੂੰਹ ਬੰਨ ਲੈ ਭੈਣ ਦੀ।
ਸਾਡਾ ਚ ਤੇਰੀ
ਹੁਣ ਕਰ ਗੱਲ ਲੱਗਦੇ ਆ ਮੂੰਹ।
ਇੱਕ ਹੋਰ ਛੱਕਾ ਆ ਗਿਆ ਹੁਣ, ਬਲੱਡ ਵਧ ਗਿਆ ਕਾਕੇ ਦਾ। ਦੋ ਭੱਜ ਲੈ ਡਬਲ। ਮੁੜ ਜਾ, ਮੁੜ ਜਾ, ਬਸ ਵੀ ਮੁੜ ਜਾ।
ਓਏ ਓਏ ਓਏ, ਖੇਡ ਆਪਦਾ ਖੇਡ ਖੇਡੋ।
ਪਤਾ ਲੱਗੇ ਆਪਾਂ ਕਿਹੋ ਜੀ ਆ, ਉਹੀ ਜੀ ਰਹੋ, ਨਾਰਮਲ ਰਹੀਦਾ ਹੁੰਦਾ ਹਰ ਵੇਲੇ।
ਬਿਲਾਸਪੁਰ ਦੀਪੇ ਦਾ ਟਾਈਮ ਆ ਕਹਿੰਦੇ ਅੱਜ ਚੱਲਦਾ।
ਚੱਲ
ਹੁਣ ਡਬਲ ਰੁਕਦੀ ਨਹੀਂ ਬਾਹਰ ਰੁਕ।
ਓਏ ਬਾਲ ਚੈੱਕ ਕਰ ਲਈ, ਬਾਲ ਲਿੱਦੜ ਜੀ ਲੱਗਦੀ ਆ ਮੈਨੂੰ।
ਇੱਕ ਓਵਰ ਕਿੰਨੇ ਰਨ ਹੋ ਗਏ?
ਇੱਕ ਸਿੰਗਲ ਸੁੰਗਲ ਆ ਗਿਆ, ਇੱਕ ਵਾਈਡ ਆਈ ਸੀ ਨਾ।
ਡਾਕਟਰ, ਕਿੰਨੇ ਰਨ ਹੋ ਗਏ?
12 ਹੋ ਗਏ। 12 12।
ਇੱਕ ਓਵਰ 12 ਰਨ ਬਈ।
ਮੇਰਾ ਇਹ ਉਹ ਲਾਲ ਸੀਗਾ।
ਯਾ ਦੇ ਮੋੜ ਅਗਲੇ ਦਾ ਵੀ।
ਤਾਂ ਮੇਰਾ ਬਈ
ਉਹ ਵੀ ਉਹਦਾ ਹੀ ਸੀ ਜਿਹੜਾ ਦਿੱਤਾ ਅਗਲੇ।
ਉਹ ਨੱਪ ਗਿਆ।
ਰੰਗ ਕਰਾ ਕੇ ਦੇ ਦੇ।
ਕਾਕਾ ਸਟ੍ਰਾਈਕ ਤੇ ਆ।
ਬਾਹਾਂ ਕਾਲੀਆਂ। ਲੈਗ ਨੇੜੇ ਆ ਓਏ।
ਸਭ ਤੋਂ
ਭੱਜ ਭੱਜ, ਭੱਜਦੇ ਕਾਹਤੋਂ ਨੀ ਯਾਰ ਤੁਸੀਂ? ਲੈ ਦੇਖੀ ਜਾਂਦੇ, ਭੱਜੋ ਮੜ ਮੜ, ਦੇਖੀ ਜਾਂਦੇ ਹੋ।
ਚੱਲ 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 ਚੱਲ।
ਅੱਠ ਗੜ ਭੱਜ ਲਾ।
ਓਏ ਰਨਿੰਗ ਰੱਖੋ ਯਾਰ। ਬਰਾਵੋ ਜੀ, ਸ਼ਾਬਾਸ਼ ਸ਼ਾਬਾਸ਼ ਇੰਦੂ, ਸ਼ਾਬਾਸ਼। ਕਾਕੇ ਨੂੰ ਇੱਕ ਪਰਨਾ ਸਨਮਾਨਿਤ ਕੀਤਾ ਜਾਊਗਾ ਤਿੰਨ ਛੱਕਿਆਂ ਤੇ।
ਲਾਲੀ ਵਾਲਾ ਮਾਰ ਦੇ, ਲਾਲੀ ਵਾਲਾ। ਓਏ ਆਫ ਸਟੰਪ ਨਾ ਯਾਰ, ਲੈਗ ਤੇ ਮਾਰਦਾ। ਓਏ ਲੈਗ ਨੇੜੇ ਆ, ਲੈਗ ਤੇ ਸੱਟ। ਤੂੰ ਆਫ ਸਟੰਪ ਕਿੱਥੋਂ ਮਾਰ ਦੇਂਗਾ ਉੱਥੋਂ ਬਾਹਰ? ਸ਼ਾਬਾਸ਼ ਪੁੱਤ। ਅਰੇ ਆਫ ਸਟੰਪ ਜਾ ਜਾ ਗਿਆ, ਚੌਕਾ ਆ, ਚੌਕਾ ਚੌਕਾ।
ਦੇਖੀ ਬਾਈ ਧਿਆਨ ਨਾਲ।
ਲੈਗ ਤੇ ਵੀ ਮਾਰੋ।
ਬੌਲਰ ਬਾਈ ਪੰਜ ਲਾਉਣੇ ਆ।
ਅੱਠ ਬਈ ਅੱਠ ਦਾ ਬਾਰੀ ਬੈਟਸਮੈਨ ਸਾਰਾ ਭੁੱਖੀ ਆ। ਆ ਇੱਥੇ ਰੱਖ।
ਭੱਜ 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 ਭੱਜ।
ਆਊਟ।
ਡਾਕਟਰ ਗਿਆ ਬਈ ਨਮਾਜ਼।
ਤਾਂ ਨਾ ਖੇਡਣਾ ਹੀ ਆ ਇਹਨੂੰ। ਇੱਧਰ ਘੁੱਕ ਜੋ ਨੇੜੇ ਆ, ਕਿੱਥੇ ਫਿਲਟਰ ਆ, ਕਿਤੇ ਦੂਰ ਆ, ਉੱਥੇ ਮੂੰਹ ਮਾਰ ਦਿਓ। ਲਾ ਕੱਢਦਾ ਤਾਂ ਕਾਹਦੇ ਨੇ ਗੁੱਟਾਂ 'ਚ ਤੇ ਉਹ ਰਹੇ ਨਹੀਂ।
ਕੋਈ ਨਾ, ਬਾਰੀ ਆਪਣੀ ਵੀ ਆਈ ਜਾਣੀ ਆ।
ਬਾਈ ਜੀ ਇੱਧਰ ਮਾੜਾ ਜਿਹਾ ਮਾਰੋ, ਇੱਧਰ ਘੁੱਕੋ, ਇੱਧਰ ਘੁੱਕੋ ਮਾੜਾ ਜਿਹਾ ਕਿੱਥੇ।
ਸਹੀ ਆ, ਸਹੀ ਆ, ਇਹਦੇ ਸ਼ਾਟ ਗਲਤ ਨਹੀਂ ਸੀ।
ਦੋ ਆਏ ਆ,
ਇੱਕ ਡਬਲ।
ਇੱਕ ਬਿਊਟੀ ਬਈ ਛੱਕਾ ਪਹਿਲੇ ਚ ਬਈ।
10 ਆਏ ਆ ਪਹਿਲੇ ਚ, 10 ਆਏ, 22 ਹੋ ਗਏ।
ਪਹਿਲੇ ਚ 12 ਆਏ ਆ ਯਾਰ।
10 ਆਏ, 22 ਹੋ ਗਏ ਫਿਰ।
12 ਕਿੱਥੇ ਵੱਧ ਨਹੀਂ ਆਏ?
ਓਏ ਦੋ ਚੌਕੇ ਆਏ ਓਏ,
ਦੋ ਚੌਕੇ ਆਇਆ ਬਈ, ਦੋ ਚੌਕੇ ਆਇਆ, ਦੋ ਆਇਆ ਬਈ, ਦੋ ਆਇਆ,
ਇੱਕ ਮਿੰਟ ਯਾਰ, ਇੱਕ ਮਿੰਟ ਰੁਕ ਜਾ, ਗੱਲ ਕਰ ਲੈਣ ਦੇ।
ਕਿੰਨੇ ਆਏ ਰਨ ਤੈਨੂੰ?
ਦੋ ਦੋ ਆਇਆ, ਦੋ ਉੱਥੇ, ਦੋ ਉੱਧਰ ਹੀ ਭੱਜ ਕੇ ਆਇਆ, ਤੈਨੂੰ ਹੀ ਆਇਆ ਦੋ।
ਭੱਜ ਕੇ ਆਇਆ, ਭੱਜ ਕੇ ਆਇਆ।
ਦੋ ਆਇਆ, ਦੋ ਚੌਕੇ, ਇੱਕ ਡਬਲ।
ਚੌਕੇ ਆਏ। ਪਹਿਲੀ ਬਾਲ ਤੇ ਵੀ ਚੌਕਾ ਆਇਆ, ਲਾਸਟ ਵਾਲੇ ਤੇ ਵੀ।
ਉਹ ਕੈਚ ਛੱਡਣਾ ਉਹਨੇ ਜੱਗੇ ਨੇ, ਚੌਕ ਵਾਲੇ ਜੋ ਕੈਚ ਛੱਡਣਾ ਉਹਨੇ।
ਉਹ ਵੀਰੇ ਉਹ
ਉਹਦਾ ਫਰੰਟ ਸੀ, ਆਫ ਸਾਈਡ
ਦੋ ਚੌਕੇ ਆਇਆ ਬਾਈ ਇੱਧਰ ਸਾਈਡ।
ਕਿੰਨੇ ਬਣੇ? ਨਹੀਂ ਯਾਰ ਵੀਰੇ, ਇੱਕ ਮਿੰਟ ਬਾਈ।
ਦੋ ਆਇਆ ਬਈ, ਇੱਕ ਉਹਦੇ ਵੀ ਆਇਆ,
ਤੇਰੇ ਵਾਲੀ ਨਹੀਂ ਆਇਆ, ਇਹਦੇ ਓਵਰ 'ਚ ਆਇਆ। ਪਹਿਲੀ ਬਾਲ ਤੇ ਆਇਆ ਚੌਕਾ, ਇੱਕ ਲਾਸਟ ਤੇ ਆਇਆ।
Okay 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 okay.
19 run, 2 over.
ਚੱਲ ਚੱਲ ਚੱਲ, ਭੱਜਦਾ ਲੈ ਯਾਰ, ਡਬਲ ਯਾਰ।
ਨਹੀਂ ਹੁੰਦਾ। ਸ਼ਾਬਾਸ਼ ਸ਼ੇਰਾ ਯਾਰ, ਬਹੁਤ ਸੋਹਣੀ ਟਰਾਈ ਆ, ਸ਼ਾਬਾਸ਼।
ਓਏ ਕਾਕੇ ਭੱਜਿਆ ਕਰ ਵੀਰੇ।
ਹੱਥ ਤਾਂ ਕੱਢਿਆ ਜਵਾਕ ਨੇ।
ਓਏ ਇੱਕ
ਆਹੀ ਹਾਲ ਹੈ ਇਹਦਾ, ਇਹਦਾ ਆਹੀ ਹਾਲ ਆ।
ਤਾਂ ਹੀ ਤਾਂ ਅਸੀਂ ਫੇਰ ਕਹਿੰਦੇ ਹੁਣ ਭੇਜ ਦੇ।
ਸਨਮਾਨਿਤ ਕਰਨਾ ਪਊ ਤੈਨੂੰ।
ਹੈਲਮਟ ਨਾਲ।
ਉਹ ਤੈਨੂੰ ਬੈਟ ਦਿੱਤਾ ਖੇਡਣ ਨੂੰ। ਡਾਕਟਰ ਬੈਟ ਨਾਲ ਖੇਡ। ਬਹੁਤ ਧੂਆਂਧਾਰ ਬੈਟਿੰਗ ਕਰਦਾ ਹੋਇਆ ਡਾਕਟਰ ਨਵਾਜ਼ ਅਲੀ ਹਰੇਕ ਬਾਲ ਤੇ। ਸ਼ੁਕਰ ਆ ਬੈਟ ਟੱਚ ਹੋਇਆ ਡਾਕਟਰ ਦਾ।
ਕੀ ਹੋ ਗਏ ਤਿੰਨ ਓਵਰ?
ਸਾਰੇ ਓਵਰ ਚ ਬੈਟ ਨਹੀਂ ਲਾਇਆ ਬਾਹਰ ਲਾਸਟ ਤੇ।
ਡਾਕਟਰ ਟੈਸਟ ਮੈਚ ਨਹੀਂ ਓਏ, ਟੈਸਟ ਨਹੀਂ ਹੈਗਾ ਮੈਚ। ਵੈਰੀ ਗੁੱਡ ਆ ਸ਼ੇਰ ਰਨ ਡਾਕਟਰ ਵੱਲੋਂ। ਗੁੱਡ ਗੁੱਡ, ਇੱਥੇ ਰੱਖ।
ਬਾਅਦ ਚ ਫਿਰ ਉਂਗਲਾਂ ਲਾਈ ਜਾਏਗਾ। ਫਿਰ ਤੂੰ ਖੜਾ ਰਹਿਣ ਤੇ ਕਾਹਨੂੰ ਬੋਲੀ ਜਾਂਦਾ?
ਤੇ ਮੈਂ ਹੁਣ ਛੱਕੇ ਮਾਰੇ, ਤਾੜੀਆਂ ਮਾਰ।
ਪ੍ਰੀਤ ਬਾਈ, ਕੋਈ ਬੋਲਣਾ ਤੇਰੀ ਗਲਤੀ ਆ, ਤੂੰ ਆਲਾ ਖੜਾ ਰਹਿ, ਤੂੰ ਨਾ ਬੋਲ। ਤੂੰ ਭੇਜਿਆ ਕਾਹਤੋਂ? ਤੂੰ ਭੇਜਿਆ ਕਾਹਤੋਂ? ਕਪਤਾਨ
ਹੁਣ ਛੱਕੇ ਤੇ ਤਾੜੀਆਂ ਮਾਰਦੀਆਂ।
ਚੱਲ ਚੱਲ, 2 ਰਨ।
ਤੂੰ ਕਹੀ ਚੱਲ ਉਹਨੂੰ, ਬਈ ਤੁਸੀਂ ਨਾ ਬੋਲੋ, ਇਹ ਆਪ ਹੀ ਕਹੂਗਾ ਕਪਤਾਨ ਇਹ ਆ, ਤੁਸੀਂ ਆਣਾ ਖੜੇ ਰਹੋ ਬਸ। ਫਿਰ ਚੁੱਪ, ਫਿਰ ਆਪ ਹੀ ਕਹੂ, ਇਹਨੂੰ ਕਹੋ ਪ੍ਰੀਤ।
ਉਹ ਜਗ੍ਹਾ ਤੇ ਐਂਟਰ ਨਾ ਕਰਾਇਆ ਕਰੋ ਜਿੱਥੇ ਪਿੱਛੇ ਖੜਨ ਨੂੰ ਜਗ੍ਹਾ ਹੈਗੀ।
ਖੇਡੀ ਜਾਂਦੇ ਬਸ, ਉਹਨਾਂ ਨੇ ਪ੍ਰੀਤ ਨੇ ਭੇਜਿਆ ਬਸ।
Good good doctor, doctor out. Good good doctor. Preet strike ਤੇ।
ਆਪਾਂ ਸਿੱਧੀ ਗੱਲ ਦੇਖ, ਜਿੱਥੇ ਛੱਕਾ ਮਾਰਿਆ ਉੱਥੇ ਤਾੜੀਆਂ ਮਾਰੀਆਂ। ਇਹ ਨੱਚਦੇ ਆ ਮੇਰੇ।
ਸਵਾਲ ਲੈਣਾ ਰਾਣੇ ਤੂੰ ਯਾਰ ਜਾਣ ਜਾਣ।
ਟੋਟਲ ਓਵਰ ਕਿੰਨੇ ਆ?
ਖੇਡੀ ਜਾਂਦੇ ਹੁਣ, ਪ੍ਰੀਤ ਨੇ ਜੋਰਾ, ਪ੍ਰੀਤ ਆਪੇ ਕਰ।
ਬਹੁਤ ਆ ਫਿਰ ਤਾਂ।
ਉਹੀ ਮੱਚੀ ਜਾਂਦਾ ਪ੍ਰੀਤ ਹੀ ਕਹਿੰਦਾ।
ਤੀਜਾ ਚੱਲਦਾ, ਚੌਥਾ, ਪਰ ਉਹ ਖਰਾਬ ਕਰ ਗਿਆ ਹਨਾ ਡਾਕਟਰ ਇੱਕ ਓਵਰ। Very good Preet, good good, 6 run. Good good Preet, ਇੱਥੇ ਹੀ ਰੱਖ।
ਤੂੰ ਭਾਵੇਂ ਕੋਈ ਬਾਲ ਟੱਚ ਕੀਤੀ, ਜਿਹੜੀ ਕੀਤੀ ਉਹ ਛੱਕਾ ਮਾਰ ਲਿਆ, ਹੋਰ ਕੁਝ।
Good good good, ਚੌਕਾ, 4 ਰਨ।
ਓਵਰ ਡਨ। ਜੋੜ ਮਾਰੀ। 39 ਹੋ ਗਿਆ, ਬਹੁਤ ਸਹੀ ਆ। 39, 4 ਓਵਰ 39। ਡਾਕੇ ਮਾਰ ਕੇ ਬਾਈ।
ਜੱਗੇ ਇਤਨੀ ਪਾਣੀ ਪੀ ਲਈ ਨਾ, ਟੂਟੀਆਂ ਲੱਗੀਆਂ ਹੋਈਆਂ ਨੇ।
ਕੋਈ ਨਾ, ਹਰ ਨੂੰ ਲਾਈਵ ਚੱਲੀ ਜਾਂਦਾ, ਕੋਈ ਨਾ। ਹਰਮਨ ਆਇਆ ਕੋਈ ਬਿਲਾਸਪੁਰ ਦਾ ਇਧਰੋਂ?
ਹੈਗੇ ਆ, ਹੈਗੇ ਆ।
ਬਿਲਾਸਪੁਰ ਵਾਲਾ ਆਇਆ ਹੋਣਾ ਡਾਕਟਰ ਸੀ।
ਇਹ ਆਪ ਆਪ ਦੇਖ ਲਓ ਖੋਲ ਕੇ, ਆਪ ਲਿਖ ਦੋ।
ਨਹੀਂ ਆਵੇ।
ਨਹੀਂ ਹੈਗੇ ਆ, ਚਾਰ ਪੰਜ ਜਣੇ ਹੈਗੇ।
ਪਿੱਛੇ ਆ ਕੋਈ ਮੈਸੇਜ ਆ?
ਲਿਖ ਦੋ ਡਾਕਟਰ ਤੇ ਗੂੰ ਗੂੜੀਆਂ ਕੀਤੀਆਂ।
ਡਾਕਟਰ ਦਾ ਮੈਸੇਜ ਆ ਕਿ ਡਾਕਟਰ ਨੂੰ ਲਾਂਭਾ ਦੇਣਾ।
ਨਹੀਂ, ਉਹ ਮੈਂ ਨਹੀਂ ਆਇਆ।
ਭਾਈ ਕਹਿੰਦਾ ਉਵੇਂ ਨਹੀਂ ਆਇਆ ਜੀ। ਮੈਂ ਕੋਈ ਨਾ ਜਾ ਕੇ ਭੇਜਾਂਗੇ, ਸਾਰਿਆਂ ਨੂੰ ਸ਼ੇਅਰ ਕਰਾਂਗੇ।
ਆ ਬਾਈ ਚੱਕ ਲਈ ਬਾਲ ਵੀਰੇ ਪਰਨੇ ਵਾਲਿਓ।
ਮੇਰੀ ਆਦਤ ਨਹੀਂ ਬੈਟ ਚੱਕ ਕੇ ਭੱਜਣ। ਭੱਜ ਭੱਜ ਭੱਜ, ਰੁਕਦੇ ਕਾਹਤੋਂ ਆ ਯਾਰ?
ਗੁੱਡ ਗੁੱਡ ਗੁੱਡ, ਚੌਕਾ ਹੀ ਆ। 4 ਰਨ।
ਕਾਕੇ ਸ਼ਾਟ ਮਾਰ ਕੇ ਖੜ ਜਾਣਾ।
ਸੋਹਣਾ ਕਾਕੇ, ਬਹੁਤ ਸੋਹਣਾ।
ਕਾਕਾ ਘਰ ਮਾਰ ਜਾ।
ਬੁਖਾਰ ਦਾ ਕਰਕੇ ਆ।
ਸ਼ਾਟ ਮਾਰ ਕੇ ਭੱਜਿਆ ਕਾ, ਡਬਲ ਆਊਗਾ।
ਨਹੀਂ ਨਹੀਂ ਕਾਕੇ, ਸੋਹਣਾ ਗਾ।
ਖੇਡ ਆਪਦੇ ਸਿਰ ਤੇ 2 ਓਵਰ ਕਰੋ, 40 45 ਰਨ ਹੋਰ।
ਗੁੱਡ।
ਨਹੀਂ ਹੁੰਦਾ, ਚਾਰ ਗਏ।
4 ਰਨ।
ਸ਼ਾਬਾਸ਼ ਕਾਕੇ, ਬੈਟਿੰਗ ਆ, ਸ਼ਾਬਾਸ਼।
ਕਾਕੇ ਮਾੜਾ ਹੋਰ ਭਰ ਕੇ ਮਾਰ।
ਕੋਈ ਨਾ ਕੋਈ ਨਾ, ਖੇਡੀ ਚੱਲ, ਖੇਡੀ ਚੱਲ।
ਸਹੀ ਆ ਕਾਕੇ, ਸਹੀ ਆ, ਭਰ ਲਾ ਬਾਲ ਨੂੰ ਹੋਰ ਥੋੜਾ। ਸ਼ਾਬਾਸ਼।
ਪਾਣੀ ਨਾਲ ਨਿੰਬੂ ਵਾਲੇ ਨਾਲ
ਕਾਕੇ ਵਧੀਆ ਗੋਡਾ।
ਸੀਰੀਅਸ ਹੋ ਕੇ ਖੇਡਿਆ ਕਰੋ ਮੈਚ।
ਇੱਧਰ ਗਈ ਆ ਬਾਈ ਬਾਲ, ਉਹ ਸਾਹਮਣੇ ਪਈ ਆ।
ਮਾਰ।
ਚੱਲ ਚੱਲ, ਦੋ ਦੋ ਆ ਕੇ ਦੋ।
ਚੌਕਾ ਹੀ ਆ, ਚੌਕਾ ਹੀ ਆ। 4 ਰਨ।
ਬਹੁਤ ਸੋਹਣਾ ਕਾਕੇ, ਸਿਰਾ ਲਾਈ ਜਾਂਦਾ ਤੂੰ।
ਬੁਖਾਰ ਚ ਵੀ ਰਾਣੇ ਦਾ ਤਾਂ ਕਰਨਾ।
ਗੁੱਡ ਗੁੱਡ ਕਾਕੇ, ਇੱਥੇ ਹੀ ਰੱਖ।
ਬਹੁਤ ਸੋਹਣਾ ਕਾਕੇ।
ਰਾਣੇ ਘੱਟੋ ਘੱਟ 30 ਰਨ ਹੋਰ ਲੈਣੇ 9 ਬਾਲਾਂ, ਫੇਰ ਮੈਚ ਫਸੂਗਾ। ਦੋ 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 ਦੋ।
ਗੁੱਡ ਗੁੱਡ ਗੁੱਡ।
ਬਸ ਬਸ, ਕੋਈ ਨਹੀਂ।
ਕੋਈ ਨਾ ਕੋਈ ਨਾ, ਸਿੰਗਲ ਠੀਕ ਆ।
ਚੱਲ ਯਾਰ, ਆਹ ਕਲੀਡ ਦੇਖ ਲਓ ਲੈ।
ਪ੍ਰੀਤ ਬਾ ਦੇ ਦੋ।
ਇਹ ਹੱਟ ਕਹਿੰਦਾ ਮੈਂ ਗੌਤਮ ਗੰਭੀਰ ਆ।
ਨਹੀਂ, ਸੋਹਣੇ ਮਾਰਿਆ ਸ਼ਾਟ।
ਉਹ ਤੂੰ ਗਿਆ ਕਾਹਤੋਂ ਬੈਟਿੰਗ ਤੇ?
ਉਹ ਯਾਰ ਕਾਕੇ ਸੋਹਣੇ ਦਾ ਮਾਰੀ ਜਾਂਦੇ, ਕਿਉਂ ਚਾਹ ਲਾਈ ਆ ਯਾਰ, ਸਹੀ ਤਾਂ ਖੇਡੀ ਜਾਂਦੇ ਆ। ਆਹ ਦੇਖ ਆ।
ਆਊਟ, ਪ੍ਰੀਤ ਆਊਟ ਹੋ ਗਿਆ।
ਥੱਲੇ ਬੈਟਿੰਗ ਤੇ
ਚੱਕ ਲੈ ਬਾਈ ਬਾਲ ਪਰਨੇ ਵਾਲੇ।
ਬੈਟ ਦੋ ਸੰਨੀ ਨੂੰ।
ਚੱਕ ਲੈ ਬਾਲ।
ਸੰਨੀ ਨੂੰ ਬੈਟ ਦੋ ਜੀ।
ਆਪਣਾ ਬੈਟ ਕਿੱਥੇ ਆ?
ਆਹ ਤੇ ਬੈਟ ਆਪਣੀ ਆ, ਫੜ ਲਈ।
ਇਹ ਨਹੀਂ ਨਾ, ਦੂਜਾ ਬੈਟ ਆਪਣਾ ਕਿੱਥੇ ਆ?
ਉਹ ਨਹੀਂ
ਉਹ ਵੇ ਸੰਦੇ ਨੂੰ ਬੈਟ
ਆਵੜਾ। 52 ਹੋ ਗਏ, 52 100। ਬੰਦੇ ਨਹੀਂ ਬਈ ਜਾਣ ਕਿਉਂ
ਫਰੀਦ ਇੱਧਰ ਨੂੰ ਹੋ ਜਾ ਇੱਧਰ।
ਨਹੀਂ ਭੇਜਣਾ ਤੈਨੂੰ।
ਹੁਣ ਕਾਕੇ ਕਾਕੇ ਦੌੜੂਗਾ।
ਉਹ ਦੇਖ, ਉਹ ਵੀ ਭੈਣ ਦਾ ਯਾਰ ਕਲੀਟ ਤੇ ਡਾਕਟਰ ਦਾ
ਕੋਈ ਅਗਲੀ ਹਾਰ ਨਹੀਂ ਕਹਿੰਦੇ ਹੁਣ।
ਚਾਲੇ ਲੋਕ ਲੋਕ ਪੰਪ ਲਾਉਂਦੇ ਨੇ। ਮੈਂ ਤਾਂ ਬਹੁਤ ਟਾਈਮ ਬਾਅਦ ਖੇਡਿਆ ਅੱਜ ਬੈਟਿੰਗ ਤੇ, ਟੈਸਟ ਮੈਚ ਆ।
ਓਵਰ।
ਇਹ ਆ ਐਵੇਂ ਭੈਣ ਦੇ ਸਟੰਟ ਮਾਰੀ ਜਾਂਦਾ, ਕਿੱਥੇ ਦਿਖਾਇਆ ਖੜਾ ਲੈਗ ਤੇ। ਹਾਂ, ਮੈਂ ਜੋ ਲੈਗ ਸਾਰੇ ਸਟੰਪ ਛੱਡ ਕੇ ਖੜਾ।
ਦੋ ਓਵਰ ਘੱਟ ਚ ਬਣਾਏ ਆਪਾਂ।
ਕਾਕਾ ਤੂੰ ਹੀ ਆ ਬਸ ਹੁਣ।
9 8 ਬੋਲਾਂ, 8 ਬੋਲਾਂ ਡਾਕਟਰ ਨੇ ਖਰਾਬ ਕੀਤੀਆਂ, ਦੋ ਮੈਂ
ਫੇਰ ਛੱਕਾ ਮਾਰਿਆ, ਇੱਕ ਛੱਕਾ, ਇੱਕ ਤੁੱਕਾ। ਨਹੀਂ ਨਹੀਂ, ਸੱਤ ਬਾਲਾਂ ਦੀ।
ਦੋ ਮੈਂ ਖਰਾਬ ਕੀਤੇ।
ਤੂੰ ਤਾਂ ਹੀ ਖਰਾਬ, ਬੰਦੇ ਹੀ ਖਰਾਬ।
ਇੱਕ ਕਿਉਂ ਦੋ ਓਵਰ
ਦੇ ਵਿੱਚ ਇੱਕ ਰਨ ਆਊਟ ਹੋ ਗਏ।
ਸੈੱਟ ਹੋ ਕੇ ਕਾਕੇ।
ਸ਼ੁਰੂ ਸ਼ੁਰੂ ਵਿੱਚ ਕਾਕੇ ਨੇ ਵੀ ਡਾਟ ਲਾਈਆਂ।
ਉਹ ਤਾਂ ਮਾਰੀ ਜਾਂਦਾ।
ਉਹ ਤਾਂ ਸਿਰਾ ਲਾਈ ਜਾਂਦਾ, ਉਹ ਮੋੜ ਤਾਂ ਨਹੀਂ ਲਾਉਂਦਾ। ਗਰਮ ਆ ਤਾਰ।
ਦੋ ਆ ਗਏ, ਦੋ, ਕੋਈ ਨਾ, ਦੋ ਆ।
2 ਰਨ।
ਕਾਕੇ ਵੇਟ ਕਰਕੇ ਥੋੜੀ ਜੀ, ਛੱਕਾ ਜਾਊ, ਵੇਟ ਕਰਕੇ ਮਾਰ, ਕਾਹਲੀ ਨਾ ਕਰ, ਬੈਟ ਪਹਿਲਾਂ ਹੀ ਜਾਂਦਾ।
Good good good.
ਉਹ ਬੈਟਿੰਗ
Very good, good good.
ਆਏ ਕਾਕੇ, ਵੇਟ ਕਰਕੇ।
ਆਹ ਬਾਹਲਾ ਬੈਗ ਆ।
6 ਰਨ।
ਯਾਰ ਜਾਮਣ ਜੀ ਪੱਤੇ ਤੇ ਝਾੜੇ।
60 ਹੋ ਗਏ, 60। ਦੋ ਹੋਰ ਮਾਰਦੇ ਬਸ, ਸਕੋਰ ਆ ਗਿਆ ਆਪਣੇ।
ਬਾਹਲਾ ਸਿਰਾ ਯਾਰ ਕਾਕੇ। ਇਹ ਬੈਟਿੰਗ ਤੇ।
ਕਿੰਨੇ ਹੋ ਗਏ ਕਾਕੇ ਦੇ ਕੱਲੇ ਦੇ?
ਗਾਣੇ ਚ ਭੈਣ ਚੋਦਾ ਆਪ ਬਾਹਰ ਹੀ ਲੈ ਗਿਆ ਪਹਿਲਾਂ।
ਮੈਂ ਤਾਂ ਆਪ
ਹੋਣਗੇ 30 40 ਦੇ ਰਨ।
ਕਹਿ ਦਿੰਦਾ।
ਪਹਿਲੀ ਬਾਲ ਤੇ ਮੁੜਿਆ।
ਹਰੇਕ ਹੀ।
ਘੱਟੋ ਘੱਟ ਅੱਠ ਤਾਂ ਖੇਡੇ।
ਚੱਲ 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 ਚੱਲ, ਲੈ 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 ਲੈ।
ਬਾਈ ਧਿਆਨ ਰੱਖ ਲੈ ਯਾਰ।
ਭੱਜ ਲਿਆ ਕਰ ਕਾਕੇ। ਕਾਕਾ ਭੱਜਦਾ ਘੱਟ ਆ ਹਨਾ।
ਕੱਲ ਹਰਮਨ ਦੀ ਲਾਈਨ ਟੱਚ ਵੀ
ਨੋ ਨਹੀਂ ਹੁੰਦੀ ਉਹ ਦੋ ਦੋ ਨੋ ਦੋ ਡਬਲ ਲਾਈਨ ਹੁੰਦੀ ਆ ਉਹ, ਨੋ। ਇਹ ਨੋ।
ਮਗਰਲੇ ਦੀ ਬਾਈ, ਮਗਰਲੇ ਦੀ।
ਮੂੰਹ ਨਹੀਂ ਹੁੰਦੀ ਨਾ।
ਮਗਰਲੇ ਦੀ।
ਨੋ ਤਾਂ ਨੋ ਹੁੰਦੀ ਆ, ਜਿਹੜੀ ਮਰਜ਼ੀ।
ਮਾਰ ਕਿਸੇ ਨੇ ਖਿੱਚ ਲਈ ਹੁਣ।
ਉਹ ਨੋ ਸ਼ਾਬਾਸ਼।
ਚਲੋ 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 ਚਲੋ, ਭੱਜੋ ਭੱਜੋ ਕਾਕੇ, ਭੱਜ ਤਾਂ ਲੈ ਕਾਕੇ। 2 ਰਨ ਸੀ। ਭੱਜਦਾ ਨਹੀਂ ਕਾਕਾ ਯਾਰ।
ਚੱਡਾ ਖੁੱਲ ਤੂੰ ਜੇ ਭੱਜ ਲੈ।
ਕਿੰਨੀ ਦਾ ਅੱਗੇ ਖੜਾ ਸੀ ਉਹ ਮਿਸਟਰ ਚੱਡਾ, ਕਿੰਨੀ ਦਾ ਅੱਗੇ ਖੜਾ ਸੀ ਉਹ ਅੱਗੇ ਪਿੱਛੇ।
ਭੱਜ ਲਾ ਕਾਕੇ।
ਭਾਈ ਦੇਖ, ਬੰਦਾ ਬਾਹਰੋਂ ਤੁਰਿਆ ਆਉਂਦਾ ਯਾਰ।
ਬੋਲੀ ਖੜ ਗਈ ਬਾਲ, ਭੱਜ ਲੋ।
ਚੱਲ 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 ਡਬਲ
ਆ ਯਾਰ, ਉਹ ਦੇਖੀ ਲਾ, ਬਾਲ ਟੁੱਟ ਗਈ।
ਟੁੱਟ ਗਈ, ਡੈਡ ਹੋ ਗਈ।
ਡੈਡ ਹੋ ਗਈ।
ਜਾਣੀ ਆ ਵੀ ਬਾਹਰ ਸੀ ਕਾਕੇ, ਨਾ ਟੁੱਟਦੀ, ਸਿਰਾ ਸੀ ਸ਼ਾਟ। ਬਹੁਤ ਸੋਹਣਾ ਬਾਲ ਚੇਂਜ।
ਲੈ ਓਏ ਕਾਕੇ, ਉਹ ਮੈਂ ਚਾਬੀ ਤੈਨੂੰ ਫੜਾ ਤੀ।
ਉਹ ਕਾਕੇ ਰੰਦਰ ਰੱਖੀਏ ਰੰਦਰ ਨਹੀਂ, ਬਿਮਾਰ ਆ ਕਾਕੇ, ਦੱਸ ਦੇ, ਕੋਈ ਚੱਕਰ ਨਹੀਂਗਾ ਹੈ। ਦੋ।
ਕਿੰਨੀ ਰਹਿ ਗਈਆਂ ਵੀ ਬੋਲਾਂ?
ਇਹਨੂੰ ਬੁਖਾਰ ਚੜਿਆ ਵਾ।
ਇੱਕ ਰਨ ਦਾ ਫਰਕ ਪਊਗਾ।
ਬੋਲਰ ਦਾ ਦੇ ਬਈ, ਇੱਕ ਰਹਿੰਦੀ ਆ ਓਏ।
ਕਾਕੇ ਰਨਰ ਲੈ ਲਾ।
ਲੰਨਰ।
ਇਹੀ ਲੈ ਲੈਣੇ ਨੇ।
ਵੈਰੀ ਗੁੱਡ, ਵੈਰੀ ਗੁੱਡ, ਫੇਰ ਰਨ ਪਾਸ। ਗੁੱਡ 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 ਕਾਕੇ, ਵੈਰੀ ਗੁੱਡ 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 ਕਾਕੇ, ਬਹੁਤ ਵਧੀਆ।
ਕਰੋ ਫਿਰ ਅੱਠੇ ਮਾਰਿਆ ਕਰੂ ਇਹ।
ਕੁੱਲ ਸਕੋਰ ਕਿੰਨਾ ਹੋ ਗਿਆ ਵੀਰ?
ਕਿੰਨੇ ਆ? 71 ਕਰਨੇ।
ਪਾਣੀ ਮੰਗਾ ਲਓ ਯਾਰ।
ਬਾਈ, ਪਾਣੀ ਮੰਗਾ ਲਓ ਯਾਰ ਬਾਈ।
ਕਿੰਨਾ ਸਕੋਰ ਹੈ? 70 ਆ ਗਿਆਨੀ? ਹੈ ਗਿਆਨੀ? ਗਿਆਨੀ, ਕਿੰਨਾ ਸਕੋਰ ਹੈ? 70। 71 ਬਣਾਉਣੇ ਉਹਨਾਂ ਨੇ।
ਕਰਨੀ ਹੈ ਫੀਲਡਿੰਗ? ਫੀਲਡਿੰਗ ਕਰਨੀ ਹੈ ਤੂੰ? ਫੀਲਡਿੰਗ ਕਰਨੀ ਹੈ?
ਐਂਟਰੀ ਦਾ ਰਾਤ ਨੂੰ ਲਵਾ ਦੇਣੇ ਫਿਰ।
ਪਾਣੀ ਹੈਗਾ?
ਮੇਰਾ ਮੋਟਰਸਾਈਕਲ ਲੈ ਗਿਆ ਕੋਈ।
ਅਸੀਂ ਲਿਆ ਦਿੰਦੇ, ਅਸੀਂ ਲਿਆ ਦਿੰਦੇ। ਆ ਬੈਠੂਗਾ ਉਰੇ। ਇੱਥੋਂ ਕੱਲ ਤਾਂ ਗੱਡੀ 'ਚ ਰੱਖਣ
ਹਾਂ, ਅਸੀਂ ਲਿਆ ਦਿੰਦੇ।
ਆ ਲਿਆ ਦੇਣੇ।
ਓਏ, ਚਾਬੀ ਦੇ ਮੋਟਰਸਾਈਕਲ ਹੈਗਾ ਬਾਈ। ਭਰ ਲਿਆ ਭਰਾ ਬਣ ਕੇ ਯਾਰ, ਬਾਰ ਬੁਰ ਕੋਈ ਤਾਂ ਘਰ ਤੋਂ ਮੰਗ ਲਈ ਸਰਕਾਰੀ।
ਨਹੀਂ, ਉਹ ਠੰਡਾ ਵਾਟਰ ਕੂਲਰ ਤੁਸੀਂ ਭਰੇ ਆਉਣੀ ਆ।
ਆਹ ਜਿਹੜੀ ਟੈਂਕੀ ਨਹੀਂ ਵੀਰੇ, ਨਾਲ ਗਊਸ਼ਾਲਾ, ਉੱਥੇ ਅੰਦਰ ਜਾ ਕੇ ਭਰ।
ਆਈ ਛੰਨਾ ਲੀਗ ਖੇਡਣ ਆਇਆ, ਬਾਬੇ ਨੇ ਲੀਕ ਕਰਾਈ, ਮੈਨੂੰ ਅਟੈਕ ਹੋ ਗਿਆ ਜੀ, ਮੈਂ ਪਾਉਂਗਾ ਬਾਬੇ ਵੀਡੀਓ ਬਣਾ। ਪਾਣੀ ਦਾ ਕੋਈ ਪ੍ਰਬੰਧ ਨਹੀਂ, ਭੈਣ ਦੀ ਲੰਨ ਮਾਰਤੇ ਜਮਾ।
ਉਹ ਤੇਰੇ ਕੋਲ ਟੂਟੀ ਲੱਗੀ ਹੋਈ ਆ ਉੱਥੇ ਸਾਹਮਣੇ।
ਕਿਹੜੀ ਭੈਣ ਦੀ ਖੁੱਦੀ ਦੇ ਨਾਲ ਭੁੱਬਲ ਭਜਦੀ ਆ।
ਪਾਣੀ ਦਾ ਪ੍ਰਬੰਧ ਤਾਂ ਕਰੋ ਯਾਰ ਗਿਆਨੀ, ਉਹ ਨਾ ਕਰੋ ਯਾਰ, ਗਰਮੀ ਬਹੁਤ ਆ।
ਮੈਨੂੰ ਛੱਡ ਕੇ ਭੈਣ
ਹਾਂ, ਭਲਾ ਮਾਰਸ।
ਹਾਂ, ਮੈਂ ਤਾਂ ਉੱਥੇ ਖੜਾ ਰੰਭੀ ਗਿਆ। ਉਹ ਭੈਣ ਚੋਦਾਂ ਨੇ ਪਾਣੀ ਘਟਾਤਾ ਸਰੀਰ ਦਾ, ਉੱਥੇ ਚੀਕਾਂ ਦਾ ਮਾਰੀ ਜਾਣਾ।
ਕਹਿੰਦਾ ਸੀ, ਕਹਿੰਦਾ ਉਹ ਤਾਂ ਅੰਦਰ ਆ ਗਿਆ।
ਆਪਾਂ ਫੇਰ ਕਰਦੇ ਆ ਜਦੋਂ ਬੋਲਿੰਗ ਸ਼ੁਰੂ ਹੋ ਗਈ ਲਾਈਵ, ਉਹਨਾਂ ਟਾਈਮ ਬ੍ਰੇਕ।
ਇਹਦਾ ਬਿਲਾਸਪੁਰ ਦਾ ਲਾਈਵ ਕਰ ਰਿਹਾ।